ਉਹ ਕੀ ਖਾਏਂਗੀ?
ਸਮੋਸੇ ਮੰਗਾ ਲਓ ਜੀ, ਦੋ ਦੋ ਚਟਨੀ ਨਾਲ।
ਉਹ ਸਮੋਸੇ ਤਾਂ ਪਿੰਡ ਵੀ ਮਿਲ ਜਾਂਦੇ ਆ, ਕੋਈ ਚੱਜ ਦੀ ਚੀਜ਼ ਖਾ ਲਾ।
ਮੈਨੂੰ ਤਾਂ ਪਤਾ ਨਹੀਂ ਲੱਗਦਾ ਜੀ ਕੀ ਖਾਵਾਂ।
ਚੱਲ ਠੀਕ ਹੈ, ਪਰ ਮੈਂ ਮੰਗਾਉਣਾ। ਓ ਵੇਟਰ, ਆ ਮੀਨੂ ਲੈ ਕੇ ਆ।
ਜੀ ਮੈਂ ਤਾਂ ਮੀਨੂ ਹੀ ਖਾਊਂਗੀ।
ਜੀ ਗੱਲ ਸੁਣਿਓ।
ਹਾਂਜੀ।
ਇੱਕ ਗੱਲ ਪੁੱਛਣੀ ਸੀ ਤੁਹਾਨੂੰ।
ਪੁੱਛੋ ਜੀ।
ਰੱਬ ਨੇ ਔਰਤਾਂ ਨੂੰ ਜ਼ਿਆਦਾ ਸੋਹਣੇ ਬਣਾਇਆ ਕਿ ਆਦਮੀਆਂ ਨੂੰ?
ਆਦਮੀਆਂ ਨੂੰ।
ਔਰਤਾਂ ਨੂੰ ਬਣਾਇਆ।
ਆਦਮੀਆਂ ਨੂੰ।
ਨਹੀਂ ਨਹੀਂ, ਔਰਤਾਂ ਨੂੰ ਬਣਾਇਆ।
ਨਾ ਜੇ ਔਰਤਾਂ ਸੋਹਣੀਆਂ ਹੁੰਦੀਆਂ ਪਰ ਬਿਊਟੀ ਪਾਰਲਰ ਕੀ ਅੰਬ ਲੈਣ ਜਾਂਦੀਆਂ?
रोमांटिक स्टेटस डालूं तो सब सोचते हैं मोहब्बत हो गई, सैड स्टेटस डालूं तो सब सोचते हैं ब्रेकअप हो गया है, फनी स्टेटस डालूं तो सब सोचते हैं पागल हो गई। ਹੁਣ ਤੁਸੀਂ ਦੱਸੋ, ਕਰਾਂ ਤੇ ਕੀ ਕਰਾਂ?
ਮੇਰੇ ਸਾਲੇ ਦੀ, ਕੰਮ ਕਰ ਲਾ, ਭਾਂਡੇ ਧੋ ਲਾ, ਕੱਪੜੇ ਧੋ ਲਾ, ਆ ਜਵਾਕਾਂ ਨੂੰ ਰੋਟੀ ਲਾ ਕੇ ਦੇ ਦੇ। ਆਖੇ ਕਰੂ ਤਾਂ ਮੈਂ ਕਿਆ ਕਰੂੰ। ਬੰਦ ਕਰ ਇਹਨੂੰ।
ਓਹੋ, ਬਾਹਲੀ ਠੰਡ ਆ ਬਾਈ।
ਬਾਹਲੀ ਠੰਡਾ ਮਾਣਕਾ, ਮੈਨੂੰ ਤਾਂ ਠੰਡ ਨੇ ਮਾਰਤਾ ਯਾਰ।
ਕੀ ਗੱਲ ਹੋ ਗਈ ਬਾਈ?
3-4 ਦਿਨ ਹੋ ਗਏ ਬੁਖਾਰ ਚੜੀ ਜਾਂਦਾ ਯਾਰ।
ਫਿਰ ਦਵਾਈ ਦਵਾਈ ਲੈ ਲੈਣੀ ਸੀ।
ਓਏ ਦਵਾਈ ਪਿੰਡ ਵਾਲੇ ਡਾਕਟਰ ਤੋਂ ਬਥੇਰੀ ਲੈਤੀ ਆ, ਪੂਰਾ ਫਰਕ ਨਹੀਂ ਪਿਆ ਯਾਰ।
ਉਹ ਬਾਈ ਯਾਰ, ਤੂੰ ਚਾਹ 'ਚ ਲੌਂਗ ਇਲਾਇਚੀਆਂ, ਖਸਖਸ, ਤੁਲਸੀ ਪਾ ਕੇ ਪੀ ਲੈਣੀ ਸੀ।
ਓਏ ਉਹ ਵੀ ਪੀ ਲਈ ਯਾਰ, ਉਹਦੇ ਨਾਲ ਨਹੀਂ ਫਰਕ ਪਿਆ।
ਛੁਹਾਰੇ ਖਾ ਲੈਣੇ ਸੀ ਫਿਰ।
ਓਏ ਛੁਹਾਰੇ ਵੀ ਖਾ ਲਏ, ਉਹਦੇ ਨਾਲ ਨਹੀਂ ਫਰਕ ਪਿਆ।
ਉਹ ਯਾਰ, ਤੁਹਾਡਾ ਫੌਜੀ ਤਾਂ ਆਇਆ ਹੋਇਆ, ਉਹ ਤੋਂ ਬਰਾਂਡੀ ਲਿਆ ਕੇ ਪੀ ਲੈਂਦਾ।
ਓਏ ਉਹਦਾ ਵੀ ਪੈਗ ਲਾ ਲਿਆ, ਉਹਦੇ ਨਾਲ ਨਹੀਂ ਫਰਕ ਪਿਆ।
ਲੈ ਬਾਈ, ਫਿਰ ਹੁਣ ਤੈਨੂੰ ਮੈਂ ਘੈਂਟ ਸਲਾਹ ਦਿੰਨਾ।
ਬਾਈ।
ਹਾਂ।
ਤੂੰ ਐਂ ਕਰ ਯਾਰ, ਸਲਾਹ ਨੂੰ ਤਾਂ ਰਹਿਣ ਦੇ।
ਹਾਂ।
ਤੂੰ ਮੈਨੂੰ 100 ਰੁਪਏ ਦੇ ਦੇ, ਮੈਂ ਸ਼ਹਿਰੋਂ ਜਾ ਕੇ ਦਵਾਈ ਲਿਆਉਂ।
ਬਾਈ, 100 ਰੁਪਿਆ ਤਾਂ ਹੈ ਨਹੀਂ, ਸਲਾਹ ਹੋਰ ਲੈ ਲੈ।
ਹੈਲੋ, ਹਾਂ ਆ ਗਿਆ, ਬਸ ਮੈਂ 2 ਮਿੰਟ ਠਹਿਰ, ਆ ਗਿਆ, ਪਹੁੰਚ ਗਿਆ ਤੇਰੇ ਕੋਲ। ਉਹ ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਸਬਜ਼ੀ ਬਣਾਉਣ ਲੱਗੀ ਮੋਬਾਈਲ ਨਾ ਚਲਾਇਆ ਕਰ। ਅੱਜ ਭੋਰਾ ਨੂਨ ਮਿਰਚ ਨਹੀਂ, ਜਮਾ ਫਿੱਕੀ ਬਣਾਈ ਪਈ ਆ।
ਪਹਿਲਾਂ ਫੋਨ ਤਾਂ ਲਾ ਲਾ ਕੰਨ ਨਾਲੋਂ, ਨੂਣ ਮਿਰਚ ਤਾਂ ਘੱਟ ਲੱਗਣਾ ਹੀ ਆ, ਬੁਰਕੀਆਂ ਤਾਂ ਪਾਣੀ 'ਚ ਭਿਉਂ ਭਿਉਂ ਖਾਈ ਜਾਂਦਾ।
ਆ ਰੋਟੀ ਹੋਰ ਲੈ ਆਓ।
ਰੋਟੀ ਤਾਂ ਮੁੱਕ ਗਈ।
ਐ ਕਿਵੇਂ ਮੁੱਕ ਗਈ?
ਜਿਵੇਂ ਕੱਲ ਬਾਜ਼ਾਰ 'ਚ ਮੇਰਾ ਸੂਟ ਖਰੀਦਣ ਲਈ ਤੇਰੇ ਕੋਲੇ ਪੈਸੇ ਮੁੱਕ ਗਏ ਸੀ।